ਸੰਸਾਰ 'ਚ ਭੇਜਿਆ, ਉਹਨੂੰ ਅਸੀਂ ਦੇ ਕੀ ਸਕਦੇ ਹਾਂ? ਸਾਹਿਬ ਕਹਿੰਦੇ ਇੱਕੋ ਹੀ ਚੀਜ਼ ਹੈ ਜਿਹੜੀ ਉਹ ਸਾਡੇ ਤੋਂ ਪ੍ਰਾਪਤ ਕਰਕੇ ਫਿਰ ਮਿਹਰਬਾਨ ਹੋ ਜਾਂਦਾ। ਉਹ ਕੀ ਹੈ? ਪਰਮਾਤਮਾ ਤੇ ਮਾਤਾ ਪਿਤਾ 'ਚ ਬਹੁਤਾ ਅੰਤਰ ਨਹੀਂ ਹੈ। ਬਸ ਇੰਨਾ ਕੁ ਹੈ, ਪਰਮਾਤਮਾ ਤੇ ਸਾਡੀ ਸ਼ਰਧਾ ਹੈ ਤੇ ਮਾਂ ਪਿਓ ਨਾਲ ਸਾਡੀ ਮਮਤਾ ਜੁੜੀ ਹੈ। ਸਾਹਿਬ ਕਹਿੰਦੇ ਹੈ ਪਰਮਾਤਮਾ ਹੀ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਆਪਾਂ ਦੁਨੀਆ 'ਚ ਆਏ ਆ, ਇਹ ਗੱਲ ਤੇ ਕੋਈ ਬਹੁਤੀ ਡੂੰਘਾਈ ਦੀ ਨਹੀਂ, ਆ ਚੁੱਕੇ ਆ ਦੁਨੀਆ 'ਚ, ਪਰ ਆਏ ਕਿਸ ਰਸਤੇ ਆ? ਮਾਤਾ ਪਿਤਾ ਦੀ ਕਿਰਪਾ, ਸੰਜੋਗ, ਮਿਲਾਪ ਸਦਕਾ। ਤੇ ਸਾਹਿਬ ਕਹਿੰਦੇ ਫਿਰ ਜਿਹੜੇ ਜਨਮਦਾਤੇ ਆ ਤੇ ਉਹ ਪਰਮਾਤਮਾ ਤੋਂ ਘੱਟ ਨਹੀਂ ਹੁੰਦੇ, ਸਿਰਜਣਹਾਰੇ ਨੇ ਸਾਡੇ। ਤੇ ਸਾਹਿਬ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜਿਹਨੇ ਸਾਡੀ ਰਚਨਾ ਰਾਚ ਰਹੇ ਨਿਰੰਕਾਰੀ, ਆ ਸਾਰੀ ਰਚਨਾ ਨੂੰ ਆਪ ਨਿਰਆਕਾਰ ਹੋ ਕੇ ਜਿਸ ਨੇ ਰਚਿਆ ਹੈ। ਦੇਹ ਵਿਹੀਨ ਸਨੇਹ ਸਭੋ ਤਨ, ਨੇਹ ਬਰਕਤ ਅਗੇਹ ਅੱਛਾ ਹੈ। ਖੁਦ ਦੇਹ ਤੋਂ ਵਿਹੀਨ ਹੈ, ਤਾਈਂ ਉਹਨੂੰ ਅਸੀਂ ਨਿਰੰਕਾਰ ਕਹਿੰਦੇ ਹਾਂ। ਨਿਰਆਕਾਰ, ਕਿਸੇ ਤਰ੍ਹਾਂ ਦੇ ਵੀ ਰੂਪ ਰੇਖਾ, ਚੱਕਰ, ਚਿਹਨ, ਜਾਤ ਪਾਤ ਤੇ ਕੋਈ ਵੀ ਜਿਸ ਦਾ ਨਹੀਂ ਦੱਸਿਆ ਜਾ ਸਕਦਾ, ਕਿਉਂਕਿ ਕਿਸੇ ਚੀਜ਼ ਨੂੰ ਜਾਣਨ ਸਮਝਣ ਦੇ ਲਈ ਜਹਤੀ ਜਹਤੀ ਲੱਛਣ ਹੋਇਆ ਕਰਦੇ। ਪਹਿਲਾਂ ਦੱਸਿਆ ਜਾਂਦਾ ਉੱਥੇ ਆਹ ਹੈ ਨਹੀਂ, ਉੱਥੇ ਇਹ ਹੈ ਨਹੀਂ, ਉੱਥੇ ਆਹ ਵੀ ਹੈ ਨਹੀਂ। ਇੱਕ ਤਾਂ ਇਹ ਨਿਸ਼ਾਨੀ ਹੈ ਸਮਝਾਉਣ ਦੀ। ਦੂਜਾ ਪੱਖ ਇਹ ਆ ਵੀ ਉੱਥੇ ਆਹ ਵੀ ਹੈਗਾ, ਉੱਥੇ ਆਹ ਵੀ ਹੋਣਾ ਤੇ ਉੱਥੇ ਇਹ ਵੀ ਹੋਵੇਗਾ। ਇਹਨਾਂ ਨੂੰ ਜਹਤੀ ਜਹਤੀ ਲੱਛਣ ਕਹਿੰਦੇ ਆ, ਜਿਨ੍ਹਾਂ ਤੋਂ ਜਾਣਿਆ ਜਾਂਦਾ। ਇਸ ਕਰਕੇ ਸਾਹਿਬ ਜੀ ਨੇ ਮੂਲ ਮੰਤਰ 'ਚ ਉਸ ਵਾਹਿਗੁਰੂ ਪਰਮੇਸ਼ਰ ਦਾ ਸਰੂਪ ਲਿਖਿਆ। ਉਹ ਇੱਕ ਹੈ, ਇਹ ਉਹਦਾ ਲੱਛਣ ਹੈ। ਓੰਕਾਰ ਸਮੂਹ ਦਾ ਪ੍ਰਕਾਸ਼ਕ ਹੈ। ਸਤਨਾਮ ਇਹ ਉਹਦੇ ਨਾਮ ਦੀ ਵਡਿਆਈ ਹੈ। ਕਰਤਾ ਪੁਰਖ ਇਹ ਉਹਦੀ ਕਿਰਿਆ। ਕਰਦਾ ਕੀ ਹੈ? ਸਾਹਿਬ ਕਹਿੰਦੇ ਰਚਨਾ ਕਰਦਾ। ਪੁਰਖ ਕਰੀ ਹੋਈ ਰਚਨਾ 'ਚ ਪੂਰਾ ਆਪ ਬੈਠਾ। ਨਿਰਭਉ ਨਿਰਵੈਰ, ਉਹਨੂੰ ਕਿਸੇ ਦਾ ਭਉ ਨਹੀਂ। ਜੇ ਨਿਰਭਉ ਹੈ ਤੇ ਕਿਸੇ ਨਾਲ ਵੈਰ ਵੀ ਨਹੀਂ ਕਰਦਾ, ਨਿਰਵੈਰ। ਕਹਿੰਦੇ ਜੀ ਫਿਰ ਜਿਹੜਾ ਇਹੋ ਜਿਹਾ ਹੈ, ਉਹਦਾ ਸਰੂਪ ਤੇ ਦੱਸੋ। ਸਾਹਿਬ ਕਹਿੰਦੇ ਇਸੇ ਕਰਕੇ ਤੇ ਉਹ ਭਗਵਾਨ ਹੈ। ਅਕਾਲ ਮੂਰਤ, ਜਿਹੜੀ ਉਹਦੀ ਮੂਰਤ ਹੈ ਨਾ, ਰੂਪ ਰੇਖਾ ਸਰੂਪ ਹੈ ਅਕਾਲ, ਉਹ ਸਮੇਂ ਦੀ ਗ੍ਰਿਫਤ 'ਚ ਨਹੀਂ ਆਉਂਦੀ। ਸਮੇਂ ਦੇ ਅੰਦਰ ਉਹਨੇ ਸੰਸਾਰ ਬਣਾਇਆ। ਔਰ ਸੋ ਕਾਲ ਸਭੈ ਬਸ ਕਾਲ ਕੇ, ਏਕ ਹੀ ਕਾਲ ਅਕਾਲ ਸਦਾ ਹੈ।
ਸਭੈ ਹੀ ਕਹਿਤਾ, ਕੋਈ ਬਾਹਰ ਰਿਹਾ ਹੀ ਨਹੀਂ। ਕਹਿੰਦੇ ਔਰ ਸੋ ਕਾਲ ਸਭੈ ਬਸ ਕਾਲ ਕੇ। ਸਾਹਿਬ ਕਹਿੰਦੇ ਜੋ ਜੇਤੀ ਸਮੱਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। ਰਾਮ ਨਾਮ ਸੰਗ ਕਰ ਵਿਵਹਾਰਾ, ਪਾਵੈ ਪਦ ਨਿਰਬਾਨੀ। ਸਾਹਿਬ ਕਹਿੰਦੇ ਸਾਰੀ ਦੁਨੀਆ ਨੂੰ ਜਿੱਤ ਕੇ ਮੁੱਠੀ 'ਚ ਕਰ ਲੈ, ਸਾਰੀ ਦੁਨੀਆ ਦੇ ਪਦਾਰਥ, ਭਾਰ, ਦੌਲਤ, ਸ਼ੋਹਰਤ ਭਾਵੇਂ ਆਪਣੇ ਢਿੱਡ ਨਾਲ ਬੰਨ੍ਹ ਲੈ, ਪਰ ਸਾਹਿਬ ਕਹਿੰਦੇ ਅਖੀਰ ਤੇ ਰਚਨਾ ਉਹੀ ਸਾਰਿਆਂ ਨਾਲ ਵਰਤਣੀ ਹੈ। ਕਰਤੇ ਪੁਰਖ ਦਾ ਜਿਹੜਾ ਭਜਨ ਹੈ, ਸ਼ਬਦ ਹੈ, ਇਸ ਸਰੀਰ ਚੋਂ ਰੂਹ ਦੇ ਨਾਲ ਅਗਰ ਕੁਝ ਨਿਕਲ ਕੇ ਧਰਤੀ ਤੇ ਆਕਾਸ਼ ਦੇ ਦੋ ਪੁੜਾਂ ਚੋਂ ਬਾਹਰ ਹੋਵੇਗਾ ਤੇ ਉਹ ਪਰਮੇਸ਼ਰ ਦਾ ਨਾਮ ਹੈ ਤੇ ਜਾਂ ਸਾਡੀ ਆਤਮਾ ਰੂਹ ਹੈ, ਵਰਨਾ ਦੂਜੀ ਕੋਈ ਚੀਜ਼ ਇਸ ਸੰਸਾਰ ਦੇ ਪੈਟਰਨ ਚੋਂ ਬਾਹਰ ਨਹੀਂ ਨਿਕਲ ਸਕਦੀ। ਆਇਆ ਜਨਮ ਲੈ ਕੇ ਜਾਂਦਾ ਤੇ ਇਹਦੇ ਚੋਂ ਨਿਕਲਿਆ ਮੌਤ ਦੇ ਰਸਤੇ ਵਿੱਚ ਹੋਇਆ ਜਾਂਦਾ ਜਨਮ ਦੇ ਰਸਤੇ। ਤੇ ਬਾਕੀ ਆ ਸੈਂਟਰ ਦੇ ਵਿੱਚ ਜਿੰਨੀ ਕੁ ਜ਼ਿੰਦਗੀ ਕਿਸੇ ਨੂੰ ਮਿਲੀ ਆ, ਹਰ ਕੋਈ ਭਾਈ ਉਹਦੇ ਹੁਕਮ ਭਾਣੇ 'ਚ ਜੀ ਜਾਂਦਾ। ਪਰ ਸਾਹਿਬ ਕਹਿੰਦੇ ਰਾਮ ਨਾਮ ਸੰਗ ਕਰ ਵਿਵਹਾਰਾ, ਪਾਵੈ ਪਦ ਨਿਰਬਾਨੀ। ਕਹਿੰਦੇ ਜੇ ਤੇਰਾ ਵਿਵਹਾਰ ਰਮੇ ਹੋਏ ਪਰਮੇਸ਼ਰ ਦੇ ਨਾਮ ਨਾਲ ਚੱਲ ਰਿਹਾ ਨਾ, ਕਰ ਆਪਣਾ ਕਾਰ ਵਿਹਾਰ, ਬਸ ਉਹਦੇ 'ਚ ਪਰਾਇਆ ਹੱਕ ਨਾ ਹੋਵੇ, ਉਹਦੇ 'ਚ ਲੋਭ, ਝੂਠ, ਪਾਪ ਦੀ ਕੋਈ ਜਿਵੇਂ ਪ੍ਰਾਪਤੀ ਆਮਦਨ ਨਾ ਹੋਵੇ, ਤੇਰੀ ਕਿਰਤ ਹੋਵੇ। ਤੇ ਸਾਹਿਬ ਕਹਿੰਦੇ ਨਾਲ ਰਾਮ ਨਾਮ ਦਾ ਵਿਹਾਰ ਕਰ, ਫਿਰ ਪਾਵੈ ਪਦ ਨਿਰਬਾਨੀ। ਤੇ ਨਿਰਬਾਨ ਜਿਹੜਾ ਆਦਤਾਂ ਤੋਂ ਰਹਿਤ ਹੈ, ਉਸ ਵਾਹਿਗੁਰੂ ਪਰਮੇਸ਼ਰ ਵਿੱਚ ਅਭੇਦਤਾ ਰੂਪੀ ਪਦਵੀ ਨੂੰ ਪ੍ਰਾਪਤ ਕਰ ਲਵਾਂਗੇ। ਇਸ ਕਰਕੇ ਸਤਿਗੁਰੂ ਜੀ ਸਾਨੂੰ ਦੱਸਦੇ ਆ ਵੀ ਜਦੋਂ ਅਕਾਲ ਮੂਰਤ ਵਾਹਿਗੁਰੂ ਪਰਮੇਸ਼ਰ, ਜਿਸ ਦੀ ਮੂਰਤ ਅਕਾਲ ਹੈ, ਆ ਸਾਰੀਆਂ ਚੀਜ਼ਾਂ ਤੁਹਾਨੂੰ ਕਿਉਂ ਦਿਸ ਰਹੀਆਂ ਨੇ? ਇਹ ਸਮੇਂ ਦੇ ਅੰਦਰ ਹੈ, ਬਣੀਆਂ ਨੇ ਟੁੱਟ ਜਾਣਗੀਆਂ, ਆਏ ਨੇ ਚਲੇ ਜਾਣਗੇ, ਬੱਚੇ ਨੇ ਬੁੱਢੇ ਹੋਣਗੇ, ਜਨਮੇ ਆ ਮਰਨਗੇ। ਦ੍ਰਿਸ਼ਟੀ ਦੇ ਫੋਕਸ ਤੇ ਉਹ ਚੀਜ਼ ਨੇ ਆਉਣਾ ਜਿਹੜੀ ਸਮੇਂ ਦੇ ਅੰਦਰ ਆ ਗਈ। ਤੇ ਉਹ ਜਿਹੜਾ ਨਿਰਭਉ ਨਿਰਵੈਰ ਹੈ, ਦਿਸਦਾ ਕਿਉਂ ਨਹੀਂ? ਉਹ ਸਮੇਂ ਤੋਂ ਬਾਹਰਲੇ ਪਾਸੇ ਹੈ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਾਹਿਬ ਕਹਿੰਦੇ ਕਾਲ ਦਾ ਹੀ ਤਮਾਸ਼ਾ ਤੇ ਉਹ ਅਕਾਲ ਹੈ, ਇਸ ਕਰਕੇ ਉਹਨੂੰ ਅਕਾਲ ਮੂਰਤ ਕਹਿੰਦੇ ਆ। ਅਜੂਨੀ, ਜੂਨੀਆਂ 'ਚ ਉਹਦੀ ਆਤਮਾ ਹੈ, ਆਤਮ ਹੈ ਪਰਮਾਤਮਾ ਹੈ, ਘਟ ਘਟ ਮੈਂ ਹਰਜੂ ਵਸੈ। ਤੇ ਅਜੂਨੀ ਜੂਨਾਂ ਤੋਂ ਰਹਿਤ ਹੈ।
ਸੈਭੰ ਸੁਤੇ ਪ੍ਰਕਾਸ਼ ਹੈ। ਕਿਸੇ ਪੰਚਾਇਤ ਨੇ ਨਹੀਂ ਬਣਾਇਆ, ਕਿਸੇ ਮੁਲਕ ਨੇ ਨਹੀਂ ਥਾਪਿਆ, ਕਿਸੇ ਤਾਕਤ ਨੇ ਉਹਨੂੰ ਅਕਾਲ ਪੁਰਖ ਨਹੀਂ ਕਿਹਾ, ਉਹ ਆਪਣੇ ਆਪ ਤੋਂ ਹੀ ਹੈ। ਆਪੇ ਆਪ ਨਿਰੰਜਨ ਸੋਏ, ਥਾਪਿਆ ਨਾ ਜਾਏ, ਕੀਤਾ ਨਾ ਹੋਏ। ਉਸ ਹਸਤੀ ਦਾ ਨਾਮ ਅਕਾਲ ਪੁਰਖ ਹੈ। ਸਾਹਿਬ ਕਹਿੰਦੇ ਜੂਨਾਂ ਤੋਂ ਰਹਿਤ ਹੈ, ਸੈਭੰ ਸੁਤੇ ਪ੍ਰਕਾਸ਼ ਹੈ। ਨਾ ਤਾਤ ਹੈ, ਨਾ ਮਾਤ ਹੈ, ਨਾ ਜਾਤ ਹੈ, ਨਾ ਪਾਤ ਹੈ। ਜਾਤ ਸਾਹਿਬ ਭਗਵਤੀ ਛੰਦ। ਇਸ ਕਰਕੇ ਸਤਿਗੁਰੂ ਜੀ ਗਰੀਬ ਨਵਾਜ ਉਸ ਅਕਾਲ ਪੁਰਖ ਜੀ ਦੀ ਵਡਿਆਈ ਕਰਦਿਆਂ ਗੁਰ ਪ੍ਰਸਾਦ ਕਹਿੰਦੇ ਜੀ, ਇਹ ਜਾਣਿਆ ਕਿਵੇਂ ਜਾਵੇਗਾ? ਸਾਹਿਬ ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਸਾਦ ਕਿਰਪਾ ਦੁਆਰਾ ਜਿਹੜਾ ਇਹ ਮੂਲ ਮੰਤਰ ਗੁਰਮੰਤਰ ਦਾ ਕਿਣਕਾ ਬਖਸ਼ਦੇ ਆ ਨਾ ਮਹਾਰਾਜ, ਪਰ ਜਦੋਂ ਕੋਈ ਉਹਨੂੰ ਸੁਰਤ ਨਾਲ ਜੋੜ ਕੇ ਜਪਦਾ, ਫਿਰ ਉਹਦੇ ਅੰਦਰੋਂ ਹੀ ਭੇਦ ਖੁੱਲ੍ਹਦੇ ਨੇ, ਕਿਉਂਕਿ ਸਾਰੇ ਬ੍ਰਹਿਮੰਡ ਦਾ ਰਹੱਸ ਮਨੁੱਖ ਦੇ ਮਨ 'ਚ ਛਿਪਿਆ ਹੋਇਆ ਹੈ। ਆਤਮਾ ਜੁੜੀ ਹੋਈ ਹੈ, ਲੜੀਵਾਰ ਹੈ, ਪਰਮਾਤਮਾ ਨਾਲ ਇੱਕ ਮਿੱਕ ਹੈ। ਤੇ ਜਦੋਂ ਇਹ ਆ ਸਰੀਰ ਦੇ ਅੰਦਰ ਮਨ ਬਣ ਕੇ ਆਉਂਦੀ ਹੈ, ਇਹਨਾਂ ਨੌ ਦਰਵਾਜ਼ਿਆਂ ਦੁਆਰਾ ਦੁਨੀਆ ਨਾਲ ਅਟੈਚ ਹੁੰਦੀ ਹੈ, ਫਿਰ ਇਹ ਲੋਭ, ਭੈ, ਨਿੰਦਰਾ, ਆਲਸ, ਭੁੱਖ, ਇਹਨਾਂ 25 ਪ੍ਰਕਿਰਤੀਆਂ ਨਾਲ ਜੁੜ ਕੇ ਫਿਰ ਉਹ ਆਤਮਾ ਮਨ ਬਣ ਜਾਂਦੀ ਹੈ। ਕਦੇ ਖੁਸ਼ ਹੋ ਜਾਂਦੀ ਹੈ, ਕਦੇ ਨਾਰਾਜ਼ ਹੈ, ਸੋਗ 'ਚ ਹੈ, ਫਿਰ ਬਸ ਇੱਥੇ ਆ ਕੇ ਉਹਦਾ ਟਿਕਾਣਾ ਰਹਿ ਜਾਂਦਾ। ਪਰ ਸਾਹਿਬ ਇਸੇ ਭੁੱਲੇ ਭਟਕੇ ਮਨ ਨੂੰ ਹੀ ਹਲੂਣਾ ਦਿੰਦੇ ਨੇ, ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕੋਈ ਸ਼ਬਦਾਂ ਦਾ ਭਾਵ ਉਹੀ ਹੈ ਵੀ ਭਾਈ ਆਪਣੀ ਮੂਲ, ਆਪਣੀ ਜੜ, ਜਿੱਥੋਂ ਆਏ ਹੋ, ਕੋਈ ਉਹਦੀ ਵੀ ਖਬਰ ਰੱਖੀਏ, ਤੇ ਇੱਥੋਂ ਅੱਗੇ ਜਿੱਥੇ ਜਾਣਾ, ਸਾਰ ਉਹਦੀ ਵੀ ਲੈਣੀ ਪਵੇਗੀ। ਇਸੇ ਕਰਕੇ ਹੀ ਸੱਚੇ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਭਾਈ ਜ਼ਰੂਰੀ ਹੈ। ਆਓ, ਸੁਖਮਨੀ ਸਾਹਿਬ ਤੇ ਆਪਾਂ ਸਾਰੇ ਹੀ ਸੁਣਦੇ ਹਾਂ, ਪਰ ਇੱਕ ਬਾਣੀ ਹੈ ਜਿਹਦਾ ਨਾਮ ਸੁਖਮਨਾ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਆਹ ਜਿਹੜੇ ਸ਼ਬਦ ਆਪਾਂ ਪੜ੍ਹ ਰਹੇ ਹਾਂ, ਇਹ ਵੱਖ-ਵੱਖ ਥਾਵਾਂ ਤੇ ਦਰਜ ਨੇ, ਤੇ ਪਰ ਇਹ ਸੁਖਮਨਾ ਸਾਹਿਬ 'ਚ ਆਉਂਦੇ ਆ। ਆਓ, ਜਿਵੇਂ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਗੁਰੂ ਰਾਮਦਾਸ ਸਾਹਿਬ ਮਹਾਰਾਜ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਤੇ ਇਹ ਬੇਨਤੀ ਕਰਨ ਦਾ ਢੰਗ ਵੀ ਗੁਰੂ ਰਾਮਦਾਸ ਸਾਹਿਬ ਸੋਢੀ ਸੁਲਤਾਨ ਪਾਤਸ਼ਾਹ ਸਾਨੂੰ ਸਿਖਾ ਰਹੇ ਨੇ। ਕਹਿੰਦੇ ਜਦੋਂ ਸਾਹਿਬ ਦੇ ਚਰਨਾਂ 'ਚ ਪੇਸ਼ ਹੋਣਾ ਤੇ ਬੇਨਤੀ ਕਰੋ, ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਬੇਨਤੀ ਕਰਨੀ ਹੈ ਪਾਤਸ਼ਾਹ, ਲੇਖੈ ਕਤਹਿ ਨ ਛੂਟੀਐ, ਖਿਨ ਖਿਨ ਭੂਲਣ ਹਾਰ। ਜੇ ਸੱਚੇ ਪਾਤਸ਼ਾਹ ਸਾਡੇ ਕਰਮਾਂ ਦਾ ਲੇਖਾ ਕਰੋਗੇ, ਇਹ ਤੇ ਬੜਾ ਵੱਡਾ ਭਾਰ ਬਣ ਜਾਣਾ, ਫਿਰ ਨਹੀਂ ਅਸੀਂ ਛੁੱਟਦੇ ਮਹਾਰਾਜ। ਇਹ ਤੇ ਆਪ ਜੀ ਤਰਸ ਮਿਹਰਾਮਤ ਕਿਰਪਾ ਕਰਕੇ ਹੀ ਬਖਸ਼ ਲਓ। ਤੇ ਉਹਦੇ ਲਈ ਬੇਨਤੀਆਂ ਕੀ ਹੈ? ਜਿਉ ਭਾਵੈ ਤਿਉ ਰਾਖ ਲੈ। ਮਹਾਰਾਜ ਜਿਵੇਂ ਤੁਹਾਨੂੰ ਭਾਉਂਦਾ, ਰੱਖ ਲੇਵੋ ਘਰ ਕੇ ਚੇਰੇ, ਨਾਨਕ ਘਰ ਕੇ ਗੋਲੇ। ਸਤਿਗੁਰੂ ਜੀ ਜਿਵੇਂ ਭਾਉਂਦਾ ਸਾਨੂੰ ਆਪਣੇ ਓਟ ਆਸਰੇ, ਆਪਣੇ ਚਰਨਾਂ ਦੀ ਸ਼ਰਨ ਵਿੱਚ ਰੱਖ ਲਓ। ਹਮ ਸ਼ਰਨ ਪ੍ਰਭ ਆਏ RAM ਰਾਜੇ। ਆਪਾਂ ਸ਼ਰਨ 'ਚ ਹੀ ਆਏ ਆ ਨਾ ਪਾਤਸ਼ਾਹ ਦੇ ਦਰਬਾਰ ਦਾ ਓਟ ਆਸਰਾ ਲਿਆ। ਸੱਚਾ ਆਪ ਸੱਚਾ ਦਰਬਾਰ। ਦਰਬਾਰ ਸੱਚਾ ਤੇ ਇਸ ਦਰਬਾਰ ਦਾ ਮਾਲਕ ਸੱਚਾ, ਸੱਚੇ ਦਾ ਸੱਚਾ ਢੋਆ। ਤੇ ਜਿਹੜਾ ਸੱਚਾ ਹੋ ਕੇ ਇੱਥੇ ਪੇਸ਼ ਹੋ ਜਾਂਦਾ, ਆਪਣੇ ਗੁਨਾਹ ਵੀ ਸੱਚ ਦੀ ਦਹਲੀਜ਼ ਤੇ ਖੜ ਕੇ ਕਬੂਲ ਲੈਂਦਾ ਤੇ ਅੱਗੇ ਨੂੰ ਤੌਬਾ ਕਰਦਾ, ਫਿਰ ਸੱਚਾ ਉਹਦਾ ਢੋਆ ਆਸਰਾ ਬਣ ਜਾਂਦਾ। ਸ਼ਾਇਦ ਅਜਾਮਲ ਗੰਟਾ ਜਾਂ ਇਹਨਾਂ ਮਹਾਨ ਪਾਪੀਆਂ ਤੋਂ ਅੱਗੇ ਅਜੇ ਤੱਕ ਕੋਈ ਗਿਆ ਨਹੀਂ ਹੋਣਾ, ਪਰ ਉਹਦੀ ਇੱਕ ਦ੍ਰਿਸ਼ਟੀ ਨੇ ਬਖਸ਼ ਕੇ ਉਹਨਾਂ ਨੂੰ ਨਿਹਾਲ ਕਰ ਦਿੱਤਾ। ਇਸ ਕਰਕੇ ਆਓ ਬੇਨਤੀਆਂ ਕਰੀਏ, ਪਾਤਸ਼ਾਹ ਜਿਉ ਭਾਵੈ ਤਿਉ ਰਾਖ ਲੈ। ਸਤਿਗੁਰੂ ਜੀ ਜਿਵੇਂ ਭਾਉਂਦਾ ਸਾਨੂੰ ਉਵੇਂ ਹੀ ਰੱਖ ਲਓ। ਅਸੀਂ ਆਪ ਜੀ ਦੇ ਦਰਬਾਰ ਦੀ ਓਟ ਆਸਰਾ ਸ਼ਰਨ ਲਈ ਹੈ। ਹਮ ਬਾਰਕ ਤੂੰ ਗੁਰ ਪਿਤਾ ਹੈ, ਕਿਉਂਕਿ ਸਾਹਿਬ ਜੀ ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਤੁਸੀਂ ਤਮਾਮ ਸਾਡੇ ਸਾਰੇ ਸੰਸਾਰ ਦੇ ਮਾਂ-ਬਾਪ ਹੋ, ਕਿਉਂਕਿ ਸਾਰਿਆਂ ਨੂੰ ਮਾਂ-ਬਾਪ ਬਣ ਕੇ ਜਨਮ ਤੁਸੀਂ ਦਿੱਤਾ। ਜੇ ਸਾਰਿਆਂ 'ਚ ਪਰਮਾਤਮਾ ਦੀ ਜੋਤ ਹੈ ਤੇ ਜਿਹੜੇ ਮਾਂ-ਬਾਪ ਨੇ ਜਨਮ ਦਿੱਤਾ ਤੇ ਉਹ ਪਰਮਾਤਮਾ ਤੋਂ ਵੱਖਰੇ ਨੇ? ਇਸ ਕਰਕੇ ਸਾਹਿਬ ਕਹਿੰਦੇ ਖੋਜ ਦੀ ਲੋੜ ਹੈ। ਪਰਮਾਤਮਾ ਮਾਂ ਪਿਓ ਭੈਣ ਭਰਾ ਧੀਆਂ ਪੁੱਤਰ ਬਣ ਕੇ ਸਾਡੇ ਨਾਲ ਜੁੜਿਆ ਹੋਇਆ, ਪਰ ਖੋਜਣ ਦੀ ਲੋੜ ਹੈ। ਮਮਤਾ ਦੀ ਜਿਲਬ ਲਾਹ ਕੇ, ਹੰਗਤਾ ਮਮਤਾ ਦੀ ਕਾਲਸ ਲਾਹ ਕੇ, ਫਿਰ ਜਦੋਂ ਅੰਦਰਲਾ ਪਾਸਾ ਦਿਸਦਾ ਨਾ, ਫਿਰ ਕੇਵਲ ਆਪਣੇ ਨਹੀਂ ਪਰਾਇਆਂ 'ਚ ਵੀ ਉਹ ਇੱਕ ਨਜ਼ਰ ਆ ਜਾਂਦਾ। ਫਿਰ ਮੇਰ ਤੇਰ ਜਬ ਇਨੈ ਚੁਕਾਈ, ਤਬ ਤੇ ਇਸ ਸੰਗ ਨਹੀਂ ਬੈਰਾਈ। ਜਦੋਂ ਅੰਦਰੋਂ ਮੇਰ ਤੇਰ ਦਾ ਵਾਇਰਸ ਨਿਕਲਿਆ ਤੇ ਸਾਹਿਬ ਕਹਿੰਦੇ ਆ ਪੰਜ ਵਿਕਾਰ ਵੀ ਉਦੋਂ ਹੀ ਛੱਡ ਜਾਂਦੇ। ਰਹਿਤ ਰਹਿਤ ਰਹਿ ਜਾਏ ਵਿਕਾਰਾ, ਗੁਰ ਪੂਰੇ ਕਾ ਸ਼ਬਦ ਅਪਾਰਾ। ਜਿਹੜੀ ਰਹਿਤ ਦੱਸਦੇ ਆ ਪਾਤਸ਼ਾਹ, ਕਹਿੰਦੇ ਉਹਦੇ 'ਚ ਰਹਿੰਦਿਆਂ ਰਹਿ ਜਾਏ ਵਿਕਾਰਾ। ਜਿਹੜੇ ਆ ਪੰਜ ਵਿਕਾਰ ਨੇ, ਸਾਰੀ ਦੁਨੀਆ ਨੂੰ ਖੁਆਰ ਕਰ ਰਹੇ ਆ। ਸਾਹਿਬ ਕਹਿੰਦੇ ਇਹ ਵੀ ਰਹਿ ਜਾਂਦੇ ਆ, ਝੜ ਜਾਂਦੇ ਆ। ਤਾਂ ਬੇਨਤੀ ਕਰੀਏ, ਹਮ ਬਾਰਿਕ ਤੂੰ ਗੁਰ ਪਿਤਾ ਹੈ, ਪਾਤਸ਼ਾਹ ਅਸੀਂ ਬਾਰਿਕ ਹੈ, ਬੱਚੇ।